ਤੁਸੀਂ ਮੈਨੂੰ ਕਹਿ ਰਹੇ ਸੀ ਕਿ ਅੱਜ ਦੂਸਰੇ ਦਿਲ ਬਾਬਤ ਅਸੀਂ ਗੱਲ ਕਰਾਂਗੇ। ਇਹ ਦੂਸਰਾ ਦਿਲ ਕਿਹੜਾ ਜੀ? ਦਿਲ ਤਾਂ ਸਾਡੇ ਇੱਕੋ ਹੀ ਹੈ।
ਅਗਰ ਤੁਹਾਡਾ ਇਹ ਪੁਰਜਾ, ਤੁਹਾਡੀ ਸਰੀਰਕ ਮਸ਼ੀਨਰੀ ਦੇ ਵਿੱਚ ਇਹ ਪੁਰਜਾ ਸਹੀ ਹੈ, ਸਵਸਥ ਹੈ, ਤਾਂ ਤੁਹਾਡਾ ਜਿਹੜਾ ਸਰੀਰ ਆ ਉਹ ਕਾਮਯਾਬ ਹੈ, ਨਹੀਂ ਤੁਹਾਡਾ ਸਰੀਰ ਆ ਜਿਹੜਾ ਉਹ ਰੋਗਾਂ ਨਾਲ ਹੌਲੀ ਹੌਲੀ ਜਿਹੜਾ ਭਰਦਾ ਜਾਂਦਾ ਹੈ। ਅਗਰ ਤੁਹਾਡਾ ਜਿਹੜਾ ਖਾਧਾ ਪੀਤਾ ਖਾਣਾ ਉੱਪਰ ਹੀ ਪਿਆ ਰਹਿੰਦਾ, ਖੱਟੇ ਡਕਾਰ ਆ ਰਹੇ ਨੇ, ਜ਼ਹਿਰ ਬਣ ਕੇ ਗਲੇ 'ਚ ਨੂੰ ਆ ਰਹੀ ਹੈ, ਮੂੰਹ ਦਾ ਸਵਾਦ ਵੀ ਕੌੜਾ ਰਹਿ ਰਿਹਾ ਜਾਂ ਪੈਰਾਂ 'ਤੇ ਸੋਜ ਆ ਰਹੀ ਹੈ, ਤਾਂ ਸਮਝੋ ਤੁਹਾਡਾ ਜਿਹੜਾ ਲੀਵਰ ਹੈ ਉਹ ਲਗਭਗ ਸੱਤਰ ਪਰਸੈਂਟ ਜਿਹੜਾ ਖਰਾਬ ਵਾਲੇ ਪਾਸੇ ਨੂੰ ਜਾ ਰਿਹਾ। ਅਗਰ ਤੁਹਾਨੂੰ ਇਹ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਜਾਂ ਇਹ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਸੰਕੇਤ ਦਿਖ ਰਹੇ ਨੇ। ਹੁਣ ਆਪਾਂ ਅੱਜ ਦੱਸਣ ਜਾ ਰਹੇ ਹਾਂ ਸਿਰਫ ਪੰਜ ਰੁਪਏ ਦਾ ਨੁਕਤਾ, ਤੁਸੀਂ ਇਹ ਕਹਿ ਲਓ ਵੀ ਜਿਹੜਾ ਤੁਹਾਡੇ ਲੀਵਰ ਨੂੰ, ਤੁਹਾਡੇ ਫੈਟੀ ਲੀਵਰ ਨੂੰ, ਤੁਹਾਡੇ ਤੇਜ਼ਾਬ ਨੂੰ, ਤੁਹਾਡੇ ਲੀਵਰ ਦੀ ਖੁਸ਼ਕੀ ਨੂੰ, ਤੁਹਾਡੇ ਲੀਵਰ ਦੀ ਗਰਮੀ ਨੂੰ ਧੋ ਕੇ ਰੱਖ ਦੂਗਾ। ਤੁਸੀਂ ਇੱਕ ਹਫ਼ਤੇ ਦੇ ਵਿੱਚ ਇਹ ਢਿੱਡ ਪਰ ਹੱਥ ਫੇਰ ਕੇ ਇਹ ਕਹੋਗੇ ਵੀ ਇਹ ਇਹ ਪਿਛਲੇ ਸਾਲ ਵਾਲਾ ਹੀ ਢਿੱਡ ਸੀ ਜਾਂ ਪਿਛਲੇ ਮਹੀਨੇ ਵਾਲਾ ਹੀ ਢਿੱਡ ਸੀ ਜਾਂ ਪਿਛਲੇ ਹਫ਼ਤੇ ਵਾਲਾ ਹੀ ਢਿੱਡ ਸੀ।
ਜਿਹੜਾ ਇਹ ਧਨੀਆ ਵੀ ਪਿਆ ਇੱਥੇ ਸਾਡੇ ਕੋਲ ਤੇ ਪੁਦੀਨਾ ਵੀ ਹੈ ਸਾਡੇ ਹੱਥ ਦੇ ਵਿੱਚ, ਤੇ ਇਹ ਲੱਕੜਾਂ ਪਤਾ ਨਹੀਂ ਕਿਸ ਚੀਜ਼ ਦੀਆਂ ਨੇ। ਹਮੇਸ਼ਾ ਕੋਈ ਨਾ ਕੋਈ ਲੱਕੜ ਦਾ ਇਸਤੇਮਾਲ ਹੈਗਾ ਜਿਹੜਾ ਡਾਕਟਰ ਸਾਹਿਬ ਆਪਣੇ ਨੁਸਖੇ ਫਾਰਮੂਲੇ 'ਚ ਜ਼ਰੂਰ ਕਰਦੇ ਨੇ।
ਉਹ ਬੰਦਾ ਕਿੰਨਾ ਕੁ ਦੁਖੀ ਹੋਊਗਾ ਜਿਹੜੇ ਬੰਦੇ ਨੇ ਖਾਣਾ ਖਾਣ ਤੋਂ ਪਹਿਲਾਂ ਦਵਾਈ ਖਾਣੀ ਹੈ, ਫਿਰ ਖਾਣਾ ਖਾ ਕੇ ਉਹਨੂੰ ਪਚਾਉਣ ਦੀ ਦਵਾਈ ਖਾਣੀ ਹੈ, ਫਿਰ ਉਸ ਤੋਂ ਬਾਅਦ ਖਾਣੇ ਨੂੰ, ਖਾਧੇ ਹੋਏ ਨੂੰ, ਅੰਨ ਨੂੰ ਬਾਹਰ ਕੱਢਣ ਦੀ ਦਵਾਈ, ਕਬਜ਼ਾਂ ਦੀ ਦਵਾਈ ਖਾਣੀ ਹੈ, ਦੂਏ ਦਿਨ ਫੇਰ ਉੱਠ ਕੇ ਉਹੀ ਰੂਟੀਨ ਹੈ। ਉਹ ਬੰਦੇ ਦੀ ਜ਼ਿੰਦਗੀ ਤੁਸੀਂ ਇਹ ਕਹਿ ਲਓ ਵੀ ਮੈਂ ਤਾਂ ਉਸ ਜ਼ਿੰਦਗੀ ਨੂੰ ਜ਼ਿੰਦਗੀ ਓ ਨਹੀਂ ਮੰਨਦਾ। ਤੁਸੀਂ ਪੰਦਰਾਂ ਵੀਹ ਕੁ ਪੱਤੇ ਇਹਦੇ ਤੋੜ ਕੇ ਪਾਉਣੇ ਆ, ਇੰਨੇ ਹੀ ਤੁਸੀਂ ਪੰਦਰਾਂ ਵੀਹ ਕੁ ਲੈਣੇ ਆ ਆਪਣੇ ਧਨੀਏ ਦੇ, ਹਰਾ ਧਨੀਆ ਹੁਣ ਅੱਜ ਕੱਲ੍ਹ ਤਾਂ ਲਗਭਗ ਸਾਰਾ ਸਾਲੇ ਮਿਲੀ ਜਾਂਦਾ, ਸਣੇ ਡੰਡੀਆਂ ਤੋੜਨਾ ਤੁਸੀਂ।
ਡਾਕਟਰ ਸਾਹਿਬ, ਇਹਦੇ ਵੀ ਡੰਡੀਆਂ ਤੁਸੀਂ ਨਾਲ ਹੀ ਤੋੜ ਲਈਆਂ ਜੀ।
ਬਿਲਕੁਲ ਬਿਲਕੁਲ ਡੰਡੀਆਂ ਨਾਲ ਤੋੜਨੀਆਂ।
ਹੁਣ ਤੱਕ ਤੇ ਅਸੀਂ ਤੇ ਜੀ ਜਿਹੜਾ ਧਨੀਆ ਵੈਸੇ ਚਟਨੀ ਵੀ ਬਣਾਉਣੇ ਆ, ਅਸੀਂ ਪੱਤੇ ਅੱਡ ਕਰਕੇ ਰੱਖਦੇ ਹਾਂ ਜੀ।
ਉਹੀ ਤਾਂ ਗੱਲ ਆ ਜੀ, ਅੱਜ ਦੇ ਸਮੇਂ ਦੇ ਵਿੱਚ ਆਪਾਂ ਚੰਗੀ ਚੀਜ਼ ਨੂੰ ਬਾਹਰ ਸੁੱਟਦੇ ਹਾਂ ਔਰ ਮੰਦੀ ਚੀਜ਼ ਨੂੰ ਅਸੀਂ ਖਾਂਦੇ ਹਾਂ। ਇਹ ਸਭ ਜੂਸ ਬਣ ਗਿਆ, ਇਹ ਦੇਖੋ ਸਮੱਸਿਆਵਾਂ ਆਉਂਦੀ ਹੈ। ਹੁਣ ਤੁਸੀਂ ਦੇਖੋ ਜਿਹੜੇ ਬੰਦੇ ਦਾ ਲੀਵਰ ਫੈਟੀ ਹੋਇਆ ਹੋਇਆ, ਖੁਸ਼ਕ ਹੋਇਆ ਹੋਇਆ, ਉਹਨੂੰ ਕੀ ਕਰੂ, ਉਹਨੂੰ ਵੀ ਭੁੱਖ ਵੱਧ ਲੱਗ ਸਕਦੀ ਆ।
ਇਹਨੂੰ ਭੁੱਖ ਹੀ ਨਹੀਂ ਲੱਗਦੀ, ਕਹਿੰਦੇ ਜੇ ਅਸੀਂ ਇੱਕ ਰੋਟੀ ਖਾਂਦੇ ਹਾਂ ਤਾਂ ਸਾਡਾ ਢਿੱਡ ਅਫਾਰਾ ਆ ਜਾਂਦਾ। ਇੱਕ ਰੋਟੀ ਖਾਂਦੇ ਹਾਂ ਜੀ ਵੀ ਸਾਨੂੰ ਤਾਂ ਐਂ ਲੱਗਦਾ ਜਿਵੇਂ ਸਾਡਾ ਸਾਰਾ ਇੱਥੇ ਹੀ ਪਿਆ, ਗਲ 'ਚ ਹੀ ਅੜਿਆ ਹੋਇਆ ਜੀ। ਉਹ ਕੀ ਚੀਜ਼ ਹੁੰਦੀ ਹੈ ਜੀ?
ਉਹ ਉਹਨਾਂ ਦਾ ਕੀ ਉਹਨਾਂ ਦਾ ਕੀ ਹੈ, ਉਹਨਾਂ ਦਾ ਨਾਲ ਅਮਾਸ਼ਾ ਜਿਹੜਾ ਤੁਹਾਡਾ ਆਪਾਂ ਕਹਿ ਦਿੰਦੇ ਹਾਂ ਪੇਟ ਹੈ, ਸਟਮਕ ਹੈ, ਉਹ ਖੁਸ਼ਕ ਹੋ ਗਿਆ। ਬਾਜ਼ਾਰ ਦੇ ਵਿੱਚੋਂ ਵਧੀਆ ਕੰਪਨੀ ਦਾ ਤੁਸੀਂ ਸੇਬ ਦਾ ਸਿਰਕਾ, ਜਿਹਨੂੰ ਐਪਲ ਵਿਨੇਗਰ ਕਹਿ ਦਿੰਦੇ ਆ, ਐਪਲ ਸਿਡਰ ਕਹਿ ਲਓ ਜੀ ਉਹਨੂੰ, ਤੁਸੀਂ ਇੱਕ ਚਮਚ ਤੁਸੀਂ ਇਹਦੇ ਵਿੱਚ ਇਹ ਐਡ ਕਰ ਦੇਣਾ, ਠੀਕ ਹੈ ਜੀ।
ਠੀਕ ਹੈ ਜੀ।
ਉਹਨੂੰ ਪੀਣਾ ਤੁਸੀਂ ਖਾਲੀ ਪੇਟ, ਤੇ ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਨੂੰ ਭੁੱਖ ਨਹੀਂ ਲੱਗਦੀ, ਐਸਿਡ ਬਣਦਾ, ਤੇਜ਼ਾਬ ਬਣਦਾ, ਭਰਿਆ ਪੇਟ ਰਹਿੰਦਾ, ਬੰਦਾ ਕਹਿੰਦਾ ਵੀ ਨਿੱਗਰ ਹੋ ਗਿਆ, ਬਹੁਤ ਜ਼ਿਆਦਾ ਭੁੱਖ ਨਹੀਂ ਲੱਗਦੀ। ਵੀ ਕਈ ਬੰਦੇ ਤਾਂ ਮੈਨੂੰ ਇਹ ਕਹਿ ਦਿੰਦੇ ਆ ਕਿ ਵੀ ਪੇਟ ਤੋਂ ਇੰਨੇ ਪਰੇਸ਼ਾਨ ਆ ਵੀ ਅਸੀਂ ਮਰਨ ਨੂੰ ਜੀਅ ਕਰਦਾ ਸਾਡਾ, ਵੀ ਅਸੀਂ ਤਾਂ ਮਹਿੰਗੇ ਤੋਂ ਮਹਿੰਗੇ ਕੈਪਸੂਲ ਖਾ ਕੇ ਜਿਹੜੇ ਅੱਕੇ ਪਏ ਆ। ਪਹਿਲੇ ਦਿਨ ਪੀ ਕੇ ਦੇਖਿਓ, ਪਹਿਲੇ ਦਿਨੇ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਠੰਡ ਪਾ ਦੂਗਾ, ਐਡਾ ਕਮਾਲ ਦਾ ਜਿਹੜਾ ਕਾੜਾ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਅੱਜ ਤੁਹਾਨੂੰ ਦੁਨੀਆ ਦਾ ਉਹ ਨੁਸਖਾ ਅਸੀਂ ਦੇਣ ਵਾਲੇ ਹਾਂ ਜਿਸ ਨੂੰ ayurveda ਮੰਨਦਾ ਹੈ ਕਿ ਜੇਕਰ ਸਾਡੇ ਸਰੀਰ ਦਾ ਉਹ ਪੁਰਜ਼ਾ, ਉਹ ਅੰਗ ਖਰਾਬ ਹੋ ਜਾਵੇ ਤਾਂ ਫਿਰ ਤੁਹਾਡੀ ਜ਼ਿੰਦਗੀ ਦੇ ਉੱਤੇ ਸਵਾਲੀਆ ਨਿਸ਼ਾਨ ਲੱਗ ਸਕਦੇ ਨੇ। ayurveda ਵੀ ਉਸ ਅੰਗ ਨੂੰ ਇੰਨਾ ਮਹੱਤਵਪੂਰਨ ਮੰਨਦਾ ਹੈ ਕਿ ਦਿਲ ਤੋਂ ਬਾਅਦ ਜਾਂ ਦਿਲ ਦੇ ਮੁਕਾਬਲੇ ਦਾ ਉਹ ਅੰਗ ਹੈਗਾ, ਪਰ ਉਸ ਅੰਗ ਦਾ ਸਾਨੂੰ ਉਸ ਵੇਲੇ ਪਤਾ ਲੱਗਦਾ ਹੈ ਖਰਾਬ ਹੋਣ ਦਾ ਜਦੋਂ ਉਹ ਬਿਲਕੁਲ ਹੀ ਨਕਾਰਾ ਹੋ ਜਾਂਦਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ayurveda ਦੇ ਗ੍ਰੰਥ ਕਹਿ ਰਹੇ ਨੇ ਤੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid Jagroop Singh Bhangu ਕਹਿ ਰਹੇ ਨੇ ਕਿ ਕਿਹੜਾ ਅੰਗ ਹੈਗਾ ਔਰ ਉਹਨੂੰ ਸਾਫ਼ ਕਰਨ ਦਾ ਦੁਨੀਆ ਦਾ ਸਭ ਤੋਂ ਸਸਤਾ ਨੁਸਖਾ ਕੀ ਹੈ ਜਿਸ ਦੇ ਨਾਲ ਤੁਹਾਡੀਆਂ ਹੋਰ ਦਿੱਕਤਾਂ, ਪਰੇਸ਼ਾਨੀਆਂ, ਲਗਭਗ ਦੋ ਸੌ ਦੇ ਕਰੀਬ ਜਿਹੜੀਆਂ ਬਿਮਾਰੀਆਂ ਉਹ ਤੁਹਾਨੂੰ ਨਹੀਂ ਲੱਗਣਗੀਆਂ। ਅਸੀਂ ਪਹੁੰਚੇ ਹਾਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉੱਚਾ ਪਿੰਡ ਸੰਘੌਲ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid ਨੇ। ਹਮੇਸ਼ਾ ਲੋਕਾਂ ਦੀ ਸਿਹਤ ਦਾ, ਲੋਕਾਂ ਦੀ ਤੰਦਰੁਸਤੀ ਦਾ ਉਹ ਖਿਆਲ ਰੱਖਦੇ ਨੇ। ਇੱਕ ਵਾਰ ਫਿਰ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਪਹਿਲਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਡਾਕਟਰ ਸਾਹਿਬ, ਤੁਸੀਂ ਮੈਨੂੰ ਕਹਿ ਰਹੇ ਸੀ ਕਿ ਅੱਜ ਦੂਸਰੇ ਦਿਲ ਬਾਬਤ ਅਸੀਂ ਗੱਲ ਕਰਾਂਗੇ। ਇਹ ਦੂਸਰਾ ਦਿਲ ਕਿਹੜਾ ਜੀ? ਦਿਲ ਤਾਂ ਸਾਡੇ ਇੱਕੋ ਹੀ ਹੈ।
ਨਹੀਂ, ਪਹਿਲਾ ਦਿਲ ਸਾਡਾ ਲਿਵਰ ਹੈ ਜੀ, ਦੂਸਰਾ ਜਿਹੜਾ ਦਿਲ ਆ ਉਹ ਸਾਡਾ ਦਿਲ ਹੈ ਹਾਰਟ, ਠੀਕ ਹੈ ਜੀ। ਪਹਿਲਾ ਅਗਰ ਤੁਹਾਡਾ ਲਿਵਰ ਤੰਦਰੁਸਤ ਹੈ ਤਦੇ ਤੁਹਾਡਾ ਹਾਰਟ ਜਵਾਨ ਰਹਿ ਸਕਦਾ, ਨਹੀਂ ਤੁਹਾਡਾ ਜਿਹੜਾ ਦਿਲ ਹੈ ਉਹ ਤੁਹਾਡੇ ਲਿਵਰ ਨਾਲੋਂ ਵੀ ਪਹਿਲਾਂ ਕਮਜ਼ੋਰ ਹੋ ਜਾਊਗਾ ਅਗਰ ਤੁਹਾਡਾ ਜਿਹੜਾ ਲਿਵਰ ਹੈ, ਜਿਗਰ ਹੈ, ਉਹਦੇ ਵਿੱਚ ਗੰਦਗੀ ਭਰੀ ਗਈ ਹੈ। ayurveda ਦੇ ਵਿੱਚ ਇਹਨੂੰ ਯਕ੍ਰਿਤ ਕਿਹਾ ਗਿਆ, ਯਕ੍ਰਿਤ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਜਿਹੜਾ ਤੁਸੀਂ ਅੱਜ ਕੱਲ੍ਹ ਮਾਡਰਨ ਸਾਇੰਸ ਦੇ ਵਿੱਚ ਲਿਵਰ ਕਹਿ ਲਓ ਇਹਨੂੰ। ਅਗਰ ਤੁਹਾਡਾ ਇਹ ਪੁਰਜਾ, ਤੁਹਾਡੀ ਸਰੀਰਕ ਮਸ਼ੀਨਰੀ ਦੇ ਵਿੱਚ ਇਹ ਪੁਰਜਾ ਸਹੀ ਹੈ, ਸਵਸਥ ਹੈ, ਤਾਂ ਤੁਹਾਡਾ ਜਿਹੜਾ ਸਰੀਰ ਆ ਉਹ ਕਾਮਯਾਬ ਹੈ, ਨਹੀਂ ਤੁਹਾਡਾ ਸਰੀਰ ਆ ਜਿਹੜਾ ਉਹ ਰੋਗਾਂ ਨਾਲ ਹੌਲੀ ਹੌਲੀ ਜਿਹੜਾ ਭਰਦਾ ਜਾਂਦਾ ਹੈ। ਅਗਰ ਤੁਹਾਡਾ ਲਿਵਰ ਪ੍ਰੋਪਰ ਜਿਹੜਾ ਤੁਹਾਡਾ ਤੁਹਾਡੇ ਖਾਣੇ ਨੂੰ ਪਚਾ ਰਿਹਾ ਹੈ, ਤੁਹਾਡੇ ਖਾਣੇ ਨੂੰ ਪਚਾ ਕੇ ਤੁਹਾਡੇ ਸਰੀਰ ਨੂੰ ਰਸ ਦੇ ਰਿਹਾ ਉਹਦੇ ਕੱਢ ਕੇ, ਤਾਂ ਤੁਸੀਂ ਕਹਿ ਸਕਦੇ ਹੋ ਵੀ ਅਸੀਂ ਤੰਦਰੁਸਤ ਹਾਂ।
ਅਗਰ ਤੁਹਾਡਾ ਜਿਹੜਾ ਖਾਧਾ ਪੀਤਾ ਖਾਣਾ ਉੱਪਰ ਹੀ ਪਿਆ ਰਹਿੰਦਾ, ਖੱਟੇ ਡਕਾਰ ਆ ਰਹੇ ਨੇ, ਜ਼ਹਿਰ ਬਣ ਕੇ ਗਲੇ 'ਚ ਨੂੰ ਆ ਰਹੀ ਹੈ, ਮੂੰਹ ਦਾ ਸਵਾਦ ਵੀ ਕੌੜਾ ਰਹਿ ਰਿਹਾ ਜਾਂ ਪੈਰਾਂ 'ਤੇ ਸੋਜ ਆ ਰਹੀ ਹੈ, ਤਾਂ ਸਮਝੋ ਤੁਹਾਡਾ ਜਿਹੜਾ ਲੀਵਰ ਹੈ ਉਹ ਲਗਭਗ ਸੱਤਰ ਪਰਸੈਂਟ ਜਿਹੜਾ ਖਰਾਬ ਵਾਲੇ ਪਾਸੇ ਨੂੰ ਜਾ ਰਿਹਾ। ਅਗਰ ਤੁਹਾਨੂੰ ਇਹ ਸਮੱਸਿਆਵਾਂ ਦਾ ਜਿਹੜਾ ਸਾਹਮਣਾ ਜਾਂ ਇਹ ਤੁਹਾਡੇ ਸਰੀਰ ਦੇ ਵਿੱਚ ਜਿਹੜੇ ਸੰਕੇਤ ਦਿਖ ਰਹੇ ਨੇ।
ਅੱਛਾ, ਪਰ ਡਾਕਟਰ ਸਾਹਿਬ, ਤੁਸੀਂ ਤਾਂ ਕਹਿ ਰਹੇ ਸੀ ਕਿ ਜਿਹੜਾ ਲੀਵਰ ਹੈਗਾ ਉਹ ਸਾਡੇ ਸਰੀਰ ਦਾ ਸਭ ਤੋਂ ਸਿਆਣਾ ਤੇ ਸਭ ਤੋਂ ਸਾਊ ਅੰਗ ਹੈ। ਬਹੁਤ ਜ਼ਿਆਦਾ ਜਦੋਂ ਡਿਸਟਰਬੈਂਸ ਹੁੰਦੀ ਹੈ ਦੱਸਦਾ ਵੀ ਉਦੋਂ ਉਦੋਂ ਤੱਕ, ਉਸ ਤੋਂ ਬਾਅਦ ਫਿਰ ਇਹਦਾ ਇਲਾਜ ਵੀ ਨਹੀਂ ਹੁੰਦਾ।
ਜੀ ਦੇਖੋ, ਗੱਲ ਪਤਾ ਕੀ ਹੈ ਜੀ, ਜਿਹੜਾ ਲੀਵਰ ਹੈ ਉਹ ਸਾਡਾ ਜਦੋਂ ਤੁਸੀਂ ਉਹਨੂੰ ਧੱਕਾ ਕਰਦੇ ਹੋ, ਉਹਦੇ ਨਾਲ ਤੁਸੀਂ ਧੱਕਾ ਹੌਲੀ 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 ਕਰਕੇ ਉਹ ਸਹਿੰਦਾ ਜਾਂਦਾ, ਪਰ ਅਖੀਰ ਨੂੰ ਜਦੋਂ ਉਹ ਭਰ ਜਾਂਦਾ ਫਿਰ ਤੁਸੀਂ ਕਹਿ ਲਓ ਵੀ ਉਬਾਲਾ ਮਾਰਨਾ ਉਹਨੇ ਇੱਕ ਤਰ੍ਹਾਂ ਦਾ, ਪੰਜਾਬੀ 'ਚ ਕਹਿ ਲਓ। ਜਦੋਂ ਚੀਜ਼ ਉਬਾਲਾ ਮਾਰਦੀ ਹੈ ਫਿਰ ਸਾਡੇ ਜਿਹੜੇ ਹੱਥੋਂ ਜਿਹੜੀ ਹੈਗੀ ਸਮੇਂ ਤੋਂ ਬਾਹਰ ਹੋ ਜਾਂਦੀ ਹੈ ਉਹ ਚੀਜ਼। ਜਦ ਕਿ ਹੁਣ ਤੁਸੀਂ ਦੇਖੋ ਵੀ ਅੱਜ ਕੱਲ੍ਹ ਆਪਾਂ ਇੱਕ ਵਰਤ ਰੱਖਣ ਦੀ ਜਿਹੜੀ ਰੀਤ ਹੈ ਉਹ ਹੈਗੀ ਜਿਹੜੇ ਸਾਡੇ ਗੁਰੂਆਂ ਪੀਰਾਂ ਨੇ ਜਾਂ ਕੁਛ ਨੇ ਵੀ ਕਿਸੇ ਚੰਗੇ ਵਿਦਵਾਨ ਇਸ ਇਨਸਾਨ ਨੇ ਜਿਹੜੀ ਸ਼ੁਰੂ ਕੀਤੀ ਆ, ਉਹ ਸਾਡੇ ਲੀਵਰ ਨੂੰ ਡਿਟੋਕਸ ਕਰਨ ਵਾਸਤੇ, ਉਹਦੀ ਸਾਈ ਸਫਾਈ ਕਰਨ ਵਾਸਤੇ, ਉਹਦੀ ਗੰਦਗੀ ਕੱਢਣ ਵਾਸਤੇ ਉਹਨੂੰ ਆਰਾਮ ਦਿੱਤਾ ਵੀ ਹਾਂ ਅੱਜ ਦਾ ਦਿਨ ਜਿਹੜਾ ਤੁਸੀਂ ਖਾਣਾ ਨਾ ਖਾਓ ਜਾਂ ਤੁਸੀਂ ਸਿਰਫ ਤਰਲ ਪਦਾਰਥ ਖਾ ਕੇ ਅੱਜ ਦਾ ਦਿਨ ਗੁਜ਼ਾਰਾ ਕਰੋ, ਤਾਂ ਕਿ ਤੁਹਾਡੇ ਲੀਵਰ ਨੂੰ ਜਿਹੜੀ ਤਾਂ ਮਤਲਬ ਇੱਕ ਤਰ੍ਹਾਂ ਦੀ ਕਹਿ ਲਓ ਰੈਸਟ ਮਿਲ ਜਾਵੇ, ਉਹਨੂੰ ਆਰਾਮ ਮਿਲ ਜਾਵੇ, ਇਸ ਕਰਕੇ ਉਹ ਸਾਫ਼ ਹੋ ਜਾਵੇ। ਲੀਵਰ ਇੱਕ ਐਦਾਂ ਦਾ ਅੰਗ ਆ ਤੁਹਾਡੇ ਸਰੀਰ ਦੇ ਵਿੱਚ, ਉਹ ਆਪਣੇ ਆਪ ਸਫਾਈ ਕਰ ਲੈਂਦਾ ਆਪਣੇ ਆਪ ਦੀ। ਪਰ ਜਦੋਂ ਤੁਸੀਂ ਉਹਨੂੰ ਇੱਕ ਤਰ੍ਹਾਂ ਦਾ ਗੰਦਗੀ ਵਾਲਾ ਖਾਣਾ ਦੇਈ ਜਾ ਰਹੇ ਹੋ, ਉਹਨੂੰ ਮੈਦਾ ਖਿਲਾਈ ਜਾ ਰਹੇ ਹੋ, ਉਹਨੂੰ ਖੰਡ ਖਿਲਾਈ ਜਾ ਰਹੇ ਹੋ, ਉਹਨੂੰ ਚਿੱਟਾ ਨਮਕ ਖਿਲਾਈ ਜਾ ਰਹੇ ਹੋ, ਤਾਂ ਉਹ ਤੁਸੀਂ ਕਹਿ ਲਓ ਵੀ ਹੱਦ ਪਾਰ ਜਦੋਂ ਹੋ ਜਾਂਦੀ ਆ ਫਿਰ ਉਹ ਗਲਤ, ਉਹ ਤੁਸੀਂ ਕਹਿ ਲਓ ਵੀ ਐਸਿਡ ਉਹਦੇ ਵਿੱਚ ਇੰਨਾ ਭਰ ਜਾਂਦਾ, ਲੀਵਰ ਫਿਰ ਫੈਟੀ ਹੋ ਗਿਆ ਤੁਹਾਡਾ, ਲੀਵਰ ਸੋਰਾਇਸਿਸ ਤੱਕ। ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਵੱਧ ਲੀਵਰ ਜਿਹੜੇ ਸੋਰਾਇਸਿਸ ਦੇ ਰੋਗੀ ਨੇ, ਤੁਸੀਂ ਕਹਿ ਲਓ ਵੀ ਮਰਦਾਂ ਦੇ ਨਾਲੋਂ ਵੱਧ ਜਿਹੜੀਆਂ ਔਰਤਾਂ ਦੇ ਵਿੱਚ ਇਹ ਬਿਮਾਰੀ ਜ਼ਿਆਦਾ ਪਾਈ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਨੂੰ ਚਟਪਟਾ ਖਾਣਾ, ਮੈਦਾ ਖਾਣਾ ਸਭ ਤੋਂ ਵੱਧ ਪਸੰਦ ਹੈ, ਇਸ ਕਰਕੇ ਸਮੱਸਿਆ ਜਿਹੜੀ ਜ਼ਿਆਦਾ ਵੱਧਦੀ ਜਾਂਦੀ ਹੈ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਹੈਗਾ, ਅੱਜ ਕੱਲ੍ਹ ਤੇ ਜੀ ਫੈਟੀ ਲੀਵਰ ਨੂੰ ਕੋਈ ਸੀਰੀਅਸ ਲੈਂਦੇ ਹੀ ਨਹੀਂ ਜੀ। ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਫੈਟੀ ਲੀਵਰ ਹੈ ਤੇ ਹਰੇਕ ਦੀ ਹੈ ਜੀ।
ਪਰ ਦੇਖੋ, ਜਿਹੜਾ ਬੰਦਾ ਫੈਟੀ ਲੀਵਰ ਨੂੰ ਸੀਰੀਅਸ ਨਹੀਂ ਲੈਂਦਾ, ਤੁਸੀਂ ਇਹ ਦੇਖੋ ਉਹਦੇ ਹਾਲਾਤ ਵੀ ਕਿੰਨੇ ਮਾੜੇ ਆ। ਸਵੇਰੇ ਉੱਠ ਕੇ ਉਹਨੇ ਕੈਪਸੂਲ ਖਾਧੇ ਤੋਂ ਬਿਨਾਂ ਰੋਟੀ ਨਹੀਂ ਖਾ ਸਕਦਾ ਉਹ ਬੰਦਾ। ਤੁਸੀਂ ਦੇਖੋ ਜਿਹੜਾ ਬੰਦਾ ਖਾਣਾ ਖਾਣ ਲਈ ਦਵਾਈਆਂ ਖਾ ਰਿਹਾ, ਖਾਣਾ ਖਾਣ ਲਈ ਦਵਾਈਆਂ ਖਾ ਰਿਹਾ, ਤੁਸੀਂ ਇਹ ਦੇਖੋ ਵੀ ਉਹ ਬੰਦਾ ਕਿੰਨਾ ਕੁ ਦੁਖੀ ਹੋਊਗਾ। ਜਿਹੜੇ ਬੰਦੇ ਨੇ ਖਾਣਾ ਖਾਣ ਤੋਂ ਪਹਿਲਾਂ ਦਵਾਈ ਖਾਣੀ ਹੈ, ਫਿਰ ਖਾਣਾ ਖਾ ਕੇ ਉਹਨੂੰ ਪਚਾਉਣ ਦੀ ਦਵਾਈ ਖਾਣੀ ਹੈ, ਫਿਰ ਉਸ ਤੋਂ ਬਾਅਦ ਖਾਣੇ ਨੂੰ ਖਾਧੇ ਹੋਏ ਨੂੰ ਅੰਨ ਨੂੰ ਬਾਹਰ ਕੱਢਣ ਦੀ ਦਵਾਈ, ਕਬਜ਼ਾਂ ਦੀਆਂ ਦਵਾਈ ਖਾਣੀ ਹੈ, ਦੂਏ ਦਿਨ ਫੇਰ ਉੱਠ ਕੇ ਉਹੀ ਰੂਟੀਨ ਹੈ। ਉਹ ਬੰਦੇ ਦੀ ਜ਼ਿੰਦਗੀ ਤੁਸੀਂ ਇਹ ਕਹਿ ਲਓ ਵੀ ਮੈਂ ਤਾਂ ਉਸ ਜ਼ਿੰਦਗੀ ਨੂੰ ਜ਼ਿੰਦਗੀ ਉਹ ਨਹੀਂ ਮੰਨਦਾ। ਤੁਸੀਂ ਉਹ ਕਹਿ ਲਓ ਵੀ ਉਹ ਤਾਂ ਇੱਕ ਰੂੜੀ ਦਾ ਢੇਰ ਹੈ ਜਿਹੜਾ, ਹਾਂ ਵੀ ਜਿਹੜਾ ਜਾਂਦਾ ਜੀ ਕਰਦਾ ਕੋਈ ਲਿਫਾਫਾ ਸਿੱਟ ਗਿਆ, ਜੀ ਕਰਦਾ ਕੋਈ ਗੰਦ ਸਿੱਟ ਗਿਆ ਉੱਥੇ, ਉਹ ਉਹ ਜ਼ਿੰਦਗੀ ਆ। ਉਹ ਜ਼ਿੰਦਗੀ ਜ਼ਿੰਦਗੀ ਨਹੀਂ ਜਿਹੜਾ ਤੁਸੀਂ ਦਵਾਈਆਂ ਖਾ ਖਾ ਕੇ ਆਪਣੇ ਲੀਵਰ ਨੂੰ ਚਰਾ ਰਹੇ ਹੋ ਜਾਂ ਲੀਵਰ ਦਵਾਈਆਂ ਖਾ ਕੇ ਤੁਹਾਡਾ ਪੇਟ ਦਾ ਜਿਹੜਾ ਗੁਜ਼ਾਰਾ ਹੋ ਰਿਹਾ, ਉਹ ਤੁਹਾਡੀ ਜ਼ਿੰਦਗੀ ਨਹੀਂ। ਉਹ ਇੱਕ ਤੁਸੀਂ ਕਹਿ ਲਓ ਵੀ ਤੂੰ ਆਪਾਂ ਇੱਥੇ ਹੀ ਜਿਹੜਾ ਦੁਨੀਆ ਪਰੋਂ ਨਰਕ ਭੋਗ ਰਹੇ ਹਾਂ ਇੱਕ ਤਰ੍ਹਾਂ ਦਾ। ਜਿਹੜਾ ਬੰਦਾ ਆਪਣੇ ਸਿਹਤ ਪੱਖੋਂ ਠੀਕ ਨਹੀਂ ਹੈਗਾ, ਆਪਣਾ ਜਿਹੜੇ ਬੰਦੇ ਦਾ ਪੇਟ ਠੀਕ ਨਹੀਂ ਹੈਗਾ, ਤਾਂ ਉਹ ਇੱਕ ਤਰ੍ਹਾਂ ਦਾ ਕਹਿ ਲਓ ਵੀ ਇੱਥੇ ਦੁਨੀਆਦਾਰੀ ਤੇ ਹੀ ਨਰਕ ਹੈ, ਅੱਗੇ ਜਾ ਕੇ ਕੁਝ ਨਹੀਂ ਹੈਗਾ ਉਸ ਚੀਜ਼ ਦਾ। ਮੈਂ ਤਾਂ ਇਹ ਚੀਜ਼ ਮੰਨਦਾ ਹੁੰਦਾ ਜੀ।
ਅੱਛਾ ਡਾਕਟਰ ਸਾਹਿਬ, ਫਿਰ ਬਹੁਤ ਵਾਰ ਹੁੰਦਾ ਜੀ, ਮੈंने ਬਹੁਤ ਸਾਰੇ ਇਦਾਂ ਦੇ ਪੇਸ਼ੈਂਟਾਂ ਦੇ ਵੀ ਫੋਨ ਆਉਂਦੇ ਨੇ, ਉਹ ਕਹਿੰਦੇ ਜੀ ਨਾ ਤਾਂ ਅਸੀਂ ਸ਼ਰਾਬ ਪੀਤੀ ਹੈ ਸਾਰੀ ਜ਼ਿੰਦਗੀ, ਨਾ ਅਸੀਂ ਸਿਗਰਟ ਪੀਤੀ ਹੈ, ਨਾ ਅਸੀਂ ਕਦੇ ਤੰਬਾਕੂ ਖਾਧਾ, ਨਾ ਕਦੇ ਅਸੀਂ ਕੋਈ ਗੁਟਕਾ ਪੀਤ ਖਾਧਾ, ਮਤਲਬ ਅਸੀਂ ਨਸ਼ਿਆਂ ਤੋਂ ਦੂਰ ਰਹੇ ਹਾਂ, ਪਰ ਸਾਨੂੰ ਲੀਵਰ ਚੌਥੇ ਸਟੇਜ 'ਚ ਖਰਾਬ ਹੋਣ ਵਾਲੀ 'ਚ ਪਹੁੰਚ ਗਿਆ। ਉਹ ਕਿਵੇਂ ਜੀ?
ਉਹ ਉਹ ਕਾਰਨ ਇਹ ਹੈ ਜੀ, ਸੌ ਦੇ ਵਿੱਚੋਂ ਨੜਿਨਵੇਂ ਲੋਕ ਅੱਜ ਕੱਲ੍ਹ ਟੈਨਸ਼ਨ 'ਚ ਨੇ, ਠੀਕ ਹੈ ਜੀ। ਹਰੇਕ ਬੰਦਾ ਕਹਿੰਦਾ ਇਹ ਪੈਸਾ ਘੱਟ ਹੈ, ਜਾਂ ਹਰੇਕ ਬੰਦਾ ਕਹਿੰਦਾ ਅੱਜ ਕੰਮ ਘੱਟ ਹੈ, ਜਾਂ ਹਰੇਕ ਬੰਦਾ ਕਹਿੰਦਾ ਮੈਨੂੰ ਨੀਂਦ ਨਹੀਂ ਆਉਂਦੀ। ਇਹ ਕਾਰਨ ਸਭ ਤੋਂ ਜ਼ਿਆਦਾ ਤੁਹਾਡੇ ਖਾਣ ਪੀਣ ਦੇ ਨਾਲੋਂ ਜ਼ਿਆਦਾ ਤੁਹਾਡੇ ਲੀਵਰ ਨੂੰ ਖਰਾਬ ਕਰਨ ਵਾਲਾ ਤੁਹਾਡਾ ਦਿਮਾਗੀ ਬੋਝ ਹੈ, ਤੁਹਾਡੀ ਦਿਮਾਗ ਦੀ ਟੈਨਸ਼ਨ ਹੈ, ਤੁਹਾਡੇ ਦਿਮਾਗ ਦਾ ਹਰ ਵੇਲੇ ਜਿਹੜਾ ਭਾਰਾਪਨ ਰਹਿਣਾ, ਉਹ ਸਭ ਤੋਂ ਵੱਧ ਤੁਹਾਡੇ ਲੀਵਰ ਨੂੰ ਅਤੇ ਦੂਜਾ ਨੰਬਰ ਤੁਹਾਡੇ ਗੁਰਦਿਆਂ ਨੂੰ ਅਤੇ ਤੀਜਾ ਨੰਬਰ ਤੁਹਾਡੇ ਹਾਰਟ ਨੂੰ ਜਾ ਕੇ ਫਿਰ ਖਰਾਬ ਕਰਦਾ। ਤਾਂ ਕਿ ਜਿਹੜਾ ਸਭ ਤੋਂ ਵੱਧ ਸਾਡੇ ਸਰੀਰ ਦੇ ਵਿੱਚ ਸਭ ਤੋਂ ਵੱਧ ਸਾਨੂੰ ਜਿੰਨਾ ਤੁਸੀਂ ਰਿਲੈਕਸ ਰਹੋਗੇ ਉਨਾ ਤੁਹਾਡਾ ਤੰਦਰੁਸਤ ਜਿਹੜਾ ਲੀਵਰ ਰਹਿੰਦਾ, ਉਹ ਫਿਰ ਬਿਮਾਰੀਆਂ ਨੂੰ ਜਿਹੜਾ ਉਨਾ ਹੀ ਸਾਡੇ ਸਰੀਰ ਨੂੰ ਬਚਾ ਕੇ ਰੱਖਦਾ। ਜਿੰਨਾ ਕੁ ਤੁਸੀਂ ਆਪਣੇ ਦਿਮਾਗ ਦੇ ਵਿੱਚ ਘਾਤਕ ਵਿਚਾਰ ਭਰਦੇ ਹੋ, ਉਨਾ ਹੀ ਸਾਡਾ ਜਿਹੜਾ ਲੀਵਰ ਹੈ ਉਹ ਦੂਸ਼ਿਤ ਹੁੰਦਾ ਜਾਂਦਾ, ਉੱਥੋਂ ਫਿਰ ਜਿਹੜੀਆਂ ਬਿਮਾਰੀਆਂ, ਗੰਭੀਰ ਬਿਮਾਰੀਆਂ ਉੱਠਦੀਆਂ ਨੇ।
ਅੱਛਾ, ਪਰ ਡਾਕਟਰ ਸਾਹਿਬ ਇੱਕ ਹੋਰ ਬੜਾ ਅਹਿਮ ਸਵਾਲ ਹੈ। ਸਵਾਲ ਇਹ ਹੈ ਕਿ ਬੰਦੇ ਦਾ ਖਰਾਬ ਲੀਵਰ ਹੁੰਦਾ, ਜੋੜਾਂ 'ਚ ਦਰਦ ਹੋਣ ਲੱਗ ਗਿਆ, ਬੰਦੇ ਦਾ ਖਰਾਬ ਲੀਵਰ ਹੁੰਦਾ ਉਹਦੀ ਪਾਚਨ ਸ਼ਕਤੀ ਕਮਜ਼ੋਰ ਹੋ ਗਈ, ਖਰਾਬ ਉਹਦਾ ਲੀਵਰ ਹੁੰਦਾ ਉਹਨੂੰ ਕਬਜ਼ ਹੋ ਜਾਂਦੀ ਹੈ, ਖਰਾਬ ਉਹਦਾ ਲੀਵਰ ਹੁੰਦਾ ਉਹਦੇ ਮੂੰਹ 'ਚੋਂ ਸਮੈਲ ਆਉਣ ਲੱਗ ਗਈ, ਖਰਾਬ ਉਹਦਾ ਲੀਵਰ ਹੁੰਦਾ ਉਹਦੀ ਸੁੰਘਣ ਸ਼ਕਤੀ ਚਲੇਗੀ, ਸੁਣਨ ਦੀ ਸ਼ਕਤੀ ਚਲੇਗੀ, ਦੇਖਣ ਦੀ ਸ਼ਕਤੀ ਚਲੇਗੀ। ਇਹ ਕੀ ਕਨੈਕਸ਼ਨ ਹੈ ਜੀ?
ਦੇਖੋ, ਆਪਾਂ ਗੱਲ ਕੀ ਕੀਤੀ ਹੈ ਪਹਿਲਾਂ ਵੀ ਸਾਡੀ ਬਾਡੀ ਨੂੰ, ਸਾਡੇ ਸਰੀਰ ਨੂੰ, ਕਾਇਆ ਨੂੰ ਚਲਾਉਣ ਵਾਲਾ ਕੌਣ ਹੈ? ਯਕ੍ਰਿਤ, ਲੀਵਰ, ਠੀਕ ਹੈ ਜੀ, ਜਿਗਰ। ਜਦੋਂ ਸਾਡੇ ਲੀਵਰ ਨੂੰ ਚਲਾਉਣ ਵਾਲੀ ਚੀਜ਼ ਖਰਾਬ ਹੋ ਗਈ ਤਾਂ ਸਮਝੋ ਸਾਰੇ ਸਰੀਰ ਦਾ ਜਿਹੜਾ ਢਾਂਚਾ ਹੀ ਹਿੱਲ ਜਾਣਾ ਹੈ। ਤੁਸੀਂ ਗੱਡੀ ਦੇ ਫਿਲਟਰ ਦੇ ਵਿੱਚ ਤੁਸੀਂ ਕਹਿ ਲਓ ਕਚਰਾ ਆ ਜਾਵੇ ਤਾਂ ਪੂਰੀ ਗੱਡੀ ਨੂੰ ਖੜਾ ਕੇ ਰੱਖ ਦਿੰਦਾ, ਖੜਾਉਂਦਾ ਕਿ ਨਹੀਂ?
ਬਿਲਕੁਲ ਖਰਾਬ।
ਸੇਮ ਉਹੀ ਕੰਮ ਹੈ, ਸਾਡੀ ਬਾਡੀ ਦਾ ਇਹ ਫਿਲਟਰ ਹੈ। ਅਗਰ ਬਾਡੀ ਦਾ ਮੇਨ ਪੁਰਜਾ ਜਿਹੜਾ ਖਰਾਬ ਹੋ ਗਿਆ ਤਾਂ ਤੁਸੀਂ ਕਹਿ ਲਓ ਵੀ ਜਦੋਂ ਉਹ ਐਸਿਡ ਭਰ ਗਿਆ ਉਹਦੇ ਵਿੱਚ, ਜੋੜਾਂ 'ਚ ਦਰਦ, ਜਦੋਂ ਉਹਦੇ 'ਚ ਗਰਮੀ ਭਰ ਗਈ ਤਾਂ ਸਰੀਰ ਦੀ ਭੁੱਖ ਜਿਹੜੀ ਪਾਚਨ ਕਿਰਿਆ ਉਹ ਮਰ ਜੀ ਮਰ ਗਈ ਸਮਝੋ, ਜਦੋਂ ਉਹ 'ਚ ਖੁਸ਼ਕੀ ਭਰ ਗਈ ਤਾਂ ਸਮਝੋ ਤੁਹਾਨੂੰ ਕਬਜ਼ ਹੋ ਗਈ, ਜਦੋਂ ਉਹਦੇ 'ਚ ਨਜਾਇਜ਼ ਗਰਮੀ ਭਰ ਗਈ ਤਾਂ ਸਮਝੋ ਤੁਹਾਡਾ ਦਿਮਾਗ ਜਿਹੜਾ ਨੀਂਦ ਉਹ ਉੱਡ ਗਈ। ਗੱਲ ਇਹ ਆ ਵੀ ਤੁਹਾਡੇ ਲੀਵਰ ਦੇਖਣਾ ਪੈਣਾ ਵੀ ਲੀਵਰ ਤੁਹਾਡਾ ਕਿੰਨਾ ਕੁ ਸਵਸਥ ਹੈ, ਉਨਾ ਹੀ ਤੁਹਾਡਾ ਸਰੀਰ ਸਰੀਰ ਜਿਹੜਾ ਤੰਦਰੁਸਤ ਕਾਇਆ ਜਿਹੜੀ ਤੁਹਾਡੀ ਨਿਰੋਗੀ ਰਹਿ ਸਕਦੀ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਦੇਖ ਰਹੇ ਸੀ ਇੱਥੇ, ਤੁਸੀਂ ਨਬਜ਼ ਫੜ ਕੇ ਇੱਕ ਮੇਰੇ ਬੈਠੇ ਬੈਠੇ ਬੰਦੇ ਨੂੰ ਕਿਹਾ ਸੀ ਕਿ ਜੀ ਤੁਹਾਡੇ ਲੀਵਰ 'ਚ ਪ੍ਰੋਬਲਮ ਹੈ। ਉਹ ਕਹਿੰਦੇ ਜੀ ਮੈਨੂੰ ਤਾਂ ਭੁੱਖ ਬਹੁਤ ਲੱਗਦੀ ਹੈ, ਮੈਂ ਤਾਂ ਖਾਂਦਾ ਹੀ ਬੜਾ ਵਾਂ, ਤੇ ਮੇਰੇ ਲੀਵਰ 'ਚ ਪ੍ਰੋਬਲਮ ਕਿਵੇਂ ਹੋ ਸਕਦੀ?
ਬਹੁਤ ਲੋਕਾਂ ਨੂੰ ਸਮੱਸਿਆਵਾਂ ਆਉਂਦੀ ਹੈ। ਹੁਣ ਤੁਸੀਂ ਦੇਖੋ, ਜਿਹੜੇ ਬੰਦੇ ਦਾ ਲੀਵਰ ਫੈਟੀ ਹੋਇਆ ਹੋਇਆ, ਖੁਸ਼ਕ ਹੋਇਆ ਹੋਇਆ, ਉਹਨੂੰ ਕੀ ਕਰੂ, ਉਹਨੂੰ ਵੀ ਭੁੱਖ ਵੱਧ ਲੱਗ ਸਕਦੀ ਹੈ। ਉਹ ਕਿਉਂ? ਕਿਉਂਕਿ ਜਦੋਂ ਤੁਸੀਂ ਦੇਖੋ ਖਾਣਾ ਦੇਣਾ, ਤੁਹਾਡਾ ਲੀਵਰ ਰੈਸਟ ਦੇ ਵਿੱਚ ਪਿਆ, ਉਹ ਕੋਈ ਕੰਮ ਨਹੀਂ ਕਰ ਰਿਹਾ, ਉਹਨੂੰ ਖਾਣਾ ਖਾਧੇ ਪੀਤੇ ਦਾ ਉਹਨੂੰ ਕੋਈ ਅਸਰ ਨਹੀਂ ਹੈਗਾ। ਉਹ ਤੁਹਾਡਾ ਖਾਣਾ ਅੱਗੇ ਪਾਸ ਹੋ ਗਿਆ ਕਿਉਂਕਿ ਉਹਨੇ ਜੂਸ ਕੱਢਣਾ ਹੀ ਨਹੀਂ, ਕਿਉਂਕਿ ਸੁੱਤਾ ਪਿਆ ਇੱਕ ਤਰ੍ਹਾਂ ਦਾ ਉਹ। ਜਦੋਂ ਉਹਨੇ ਜੂਸ ਕੱਢਣਾ ਨਹੀਂ, ਖਾਣਾ ਤੁਹਾਡਾ ਪਾਰ ਹੋ ਗਿਆ ਅੱਗੇ, ਤੁਹਾਨੂੰ ਹੋਰ ਜ਼ਿਆਦਾ ਖੋਹ ਪਊਗੀ, ਹੋਰ ਜ਼ਿਆਦਾ ਭੁੱਖ ਲੱਗੂਗੀ, ਕਿਉਂਕਿ ਉਹ ਕੰਮ ਤਾਂ ਕਰੇ ਨਹੀਂ ਰਿਹਾ। ਠੀਕ ਹੈ ਜੀ। ਇਸ ਤਰ੍ਹਾਂ ਇਸ ਕਰਕੇ ਉਹ ਸਾਡੇ ਜਿਹੜੀ ਸਰੀਰ ਨੂੰ ਉਹ ਖੋਹ ਪਾਉਂਦਾ, ਇੱਕ ਤਰ੍ਹਾਂ ਦਾ ਖੋਹੀ ਕਹਿ ਦਿੰਦੇ ਆ ਵੀ ਇੱਥੋਂ ਖੋਹ ਪੈਂਦੀ ਆ ਵੀ ਹਾਂ ਵੀ ਬਾਰ-ਬਾਰ ਖਾਣਾ
ਢਿੱਡ 'ਚ ਤਾਂ ਐਂ ਹੋ ਜਾਂਦਾ ਜਿਵੇਂ ਕੋਈ ਟੋਆ ਪੱਟਦਾ ਹੁੰਦਾ ਜੀ।
ਵੀ ਹਾਂ ਵੀ ਜਿਵੇਂ ਚੂਹੇ ਲਟਦੇ ਹੁੰਦੇ ਆ, ਚੂਹੇ ਟੱਕਰਾਂ ਮਾਰਦੇ ਆ ਢਿੱਡ 'ਚ, ਇੱਦਾਂ ਬਹੁਤ ਸਾਨੂੰ ਮਰੀਜ਼ ਕਹਿੰਦੇ ਨੇ ਆ ਕੇ। ਉਹ ਇਹ ਕਾਰਨ ਆ ਮੇਨ ਵੀ ਜਦੋਂ ਤੁਹਾਡਾ ਲੀਵਰ ਜਿਹੜਾ ਕੰਮ ਕਰੂਗਾ, ਉਹਦੇ ਕੋਲ ਖਾਣਾ ਪਚਾਉਣ ਨੂੰ ਟਾਈਮ ਹੋਊਗਾ, ਖਾ ਕੰਮ ਹੋਊਗਾ ਉਹਦੇ ਕੋਲ ਕਰਨ ਨੂੰ, ਤਾਂ ਉਹ ਟਾਈਮ ਸਮੇਂ ਸਿਰ ਭੁੱਖ ਲਾਊਗਾ, ਨਾ ਕਿ ਤੁਹਾਨੂੰ ਖੋਹ ਪਾਊਗਾ।
ਤੇ ਫਿਰ ਜਿਹੜੇ ਹੈਗੇ ਨੇ ਜੀ ਜਿਹਨਾਂ ਨੂੰ ਭੁੱਖ ਹੀ ਨਹੀਂ ਲੱਗਦੀ, ਕਹਿੰਦੇ ਜੀ ਅਸੀਂ ਇੱਕ ਰੋਟੀ ਖਾਂਦੇ ਹਾਂ ਤਾਂ ਸਾਡਾ ਢਿੱਡ ਅਫਾਰਾ ਆ ਜਾਂਦਾ, ਇੱਕ ਰੋਟੀ ਖਾਂਦੇ ਹਾਂ ਜੀ ਵੀ ਸਾਨੂੰ ਤਾਂ ਐਂ ਲੱਗਦਾ ਜਿਵੇਂ ਸਾਡਾ ਸਾਰਾ ਇੱਥੇ ਹੀ ਪਿਆ, ਗਲ 'ਚ ਹੀ ਅੜਿਆ ਹੋਇਆ ਜੀ।
ਉਹ ਉਹ ਜੀ ਉਹ ਉਹਨਾਂ ਦਾ ਕੀ ਉਹਨਾਂ ਦਾ ਕੀ ਹੈ, ਉਹਨਾਂ ਦਾ ਨਾਲ ਅਮਾਸ਼ਾ ਜਿਹੜਾ ਤੁਹਾਡਾ ਆਪਾਂ ਕਹਿ ਦਿੰਦੇ ਹਾਂ ਪੇਟ ਹੈ, ਸਟਮਕ ਹੈ, ਉਹ ਖੁਸ਼ਕ ਹੋ ਗਿਆ ਉਹਨਾਂ ਦਾ ਅੰਦਰੋਂ।
ਉਹ ਕੀ ਚੀਜ਼ ਹੁੰਦੀ ਹੈ ਜੀ?
ਜਦੋਂ ਉਹ ਖੁਸ਼ਕ ਹੋ ਗਿਆ, ਤੁਸੀਂ ਇਹ ਕਹਿ ਲਓ ਵੀ ਜਠਰ ਅਗਨੀ ਮਰਗੀ, ਜਿਹੜੀ ਜਠਰ ਅਗਨੀ ਬੁਝੀ ਪਈ ਹੈ ਅੰਦਰ, ਉਹ ਫੇਰ ਉਹਦੇ ਕਰਕੇ ਲੱਗਦਾ ਵੀ ਹਾਂ ਜਦੋਂ ਉਸ ਪਚਾਉਣ ਨੂੰ ਜਿਹੜੀ ਅੱਗੇ ਨਹੀਂ ਹੈਗੀ ਅੰਦਰ, ਉਸ ਨੂੰ ਹਜ਼ਮ ਕਰਨ ਵਾਸਤੇ, ਉਸ ਕਰਕੇ ਜਿਹੜਾ ਹੈਗਾ ਉਹ ਇੱਕੋ ਦਮ ਪੇਟ ਜਿਹੜਾ ਫੁੱਲ ਜਾਂਦਾ। ਤੁਸੀਂ ਅੱਧੀ ਰੋਟੀ ਖਾ ਲਓ, ਉਹਦੇ ਨਾਲ ਵੀ ਪੇਟ ਜਿਹੜਾ ਫਟਣ ਨੂੰ ਆ ਜਾਂਦਾ।
ਅੱਛਾ ਡਾਕਟਰ ਸਾਹਿਬ, ਇੱਕ ਤਾਂ ਹੁੰਦਾ ਜੀ ਵੀ ਲੀਵਰ ਸਾਡਾ ਸੁੱਤਾ ਪਿਆ ਜੀ, ਅੱਜ ਕੱਲ੍ਹ ਤੇ ਜਿਹੜਾ ਲੀਵਰ ਹੈ ਲੋਕਾਂ ਨੇ ਜਾਣਬੁੱਝ ਕੇ ਢੀਠ ਕੀਤਾ ਪਿਆ ਕਿ ਸੁੱਤਾ ਉੱਠੇ ਹੀ ਨਾ, ਫਿਰ ਉਹਦਾ ਕੋਈ ਹੱਲ ਹੈ?
ਤੁਸੀਂ ਇਹ ਦੇਖੋ ਜੀ, ਅੱਜ ਕੱਲ੍ਹ ਦੀ ਜਿਹੜੀ, ਮੈਂ ਤਾਂ ਇਹ ਕਹਿਣਾ ਹੁੰਦਾ ਵੀ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਇੱਕ ਤਰ੍ਹਾਂ ਦੀ ਤਬਾਹੀ ਦੇ ਰਾਹ 'ਤੇ ਚੱਲ ਰਹੀ ਹੈ, ਕਿਉਂਕਿ ਉਹਨਾਂ ਨੂੰ ਸਾਰਾ ਦਿਨ ਸਿਰਫ ਰੱਜ ਕੇ ਖਾਣ ਨੂੰ ਰੋਟੀ ਚਾਹੀਦੀ ਹੈ, ਚੱਲਣ ਨੂੰ ਉਹਨਾਂ ਨੂੰ ਇੱਕ ਵੀ ਕਦਮ ਨਾ ਤੋਰਿਆ ਜਾਵੇ ਤਾਂ ਉਸ ਵਿੱਚ ਸਭ ਤੋਂ ਵਧੀਆ। ਜਦੋਂ ਬੰਦਾ ਖਾਣਾ ਖਾ ਕੇ, ਮੋਟੇ ਪਕਵਾਨ, ਹੈਵੀ ਪਕਵਾਨ ਖਾ ਕੇ ਬੈੱਡ 'ਤੇ ਪਊਗਾ, ਤਾਂ ਤੁਸੀਂ ਇਹ ਕਹਿ ਲਓ ਵੀ ਉਹ ਆਪਣੇ ਸਰੀਰ ਨੂੰ ਤਬਾਹੀ ਵੱਲ ਲੈ ਕੇ ਜਾ ਰਿਹਾ। ਜਦੋਂ ਤੁਹਾਡਾ ਅੰਦਰ ਸਰੀਰ ਗਰਮੀ ਨਾਲ ਭਰ ਗਿਆ ਤਾਂ ਸਭ ਤੋਂ ਵੱਧ ਤੁਸੀਂ ਡਿਪਰੈਸ਼ਨ ਦੇ ਸ਼ਿਕਾਰ ਹੋਵੋਗੇ। ਡਿਪਰੈਸ਼ਨ ਦੇ ਸ਼ਿਕਾਰ ਹੋ ਗਏ ਤਾਂ ਸਮਝੋ ਤੁਹਾਡਾ ਜਿਹੜਾ ਸਰੀਰ ਹੈ ਉਹ ਤਬਾਹੀ ਵੱਲ ਚਲੇ ਗਿਆ ਜੀ।
ਅੱਛਾ, ਤੁਸੀਂ ਫਿਰ ਇਹ ਅੱਜ ਇਹ ਧਨੀਆ ਰੱਖਿਆ, ਦੇਖੋ ਤੁਸੀਂ ਡਾਕਟਰ ਸਾਹਿਬ ਨੇ ਜਿਹੜਾ ਇਹ ਧਨੀਆ ਵੀ ਪਿਆ ਇੱਥੇ ਸਾਡੇ ਕੋਲ ਤੇ ਪੁਦੀਨਾ ਵੀ ਹੈ ਸਾਡੇ ਹੱਥ ਦੇ ਵਿੱਚ, ਤੇ ਇਹ ਲੱਕੜਾਂ ਪਤਾ ਨਹੀਂ ਕਿਸ ਚੀਜ਼ ਦੀਆਂ ਨੇ, ਹਮੇਸ਼ਾ ਕੋਈ ਨਾ ਕੋਈ ਲੱਕੜ ਦਾ ਇਸਤੇਮਾਲ ਹੈਗਾ ਜਿਹੜਾ ਡਾਕਟਰ ਸਾਹਿਬ ਆਪਣੇ ਨੁਸਖੇ ਫਾਰਮੂਲੇ 'ਚ ਜ਼ਰੂਰ ਕਰਦੇ ਨੇ। ਤੁਸੀਂ ਕਹਿ ਰਹੇ ਸੀ ਕਿ ਪੰਜ ਕੁ ਰੁਪਏ ਲੱਗਣੇ ਆ ਤੁਹਾਡੇ ਤੇ ਤੁਹਾਡਾ ਲੱਖਾਂ ਰੁਪਏ ਦਾ ਜਿਹੜਾ ਤੁਹਾਡੀ ਲੀਵਰ ਹੈਗਾ ਉਹ ਬਚ ਜਾਏਗਾ।
ਜੀ। ਲੀਵਰ ਹੈ, ਹਾਂਜੀ। ਡਾਕਟਰ ਜਦੋਂ ਦੇਖੋ ਜੀ ਲੀਵਰ ਫੇਲੀਅਰ ਹੋ ਜਾਂਦਾ ਨਾ, ਡਾਕਟਰ ਪਤਾ ਕੀ ਕਹਿੰਦਾ ਵੀ ਲਗਭਗ ਪੰਜਾਹ ਕੁ ਲੱਖ ਦਾ ਖਰਚਾ ਆਊਗਾ, ਤਾਂ ਉਹਦੇ ਵਿੱਚ ਵੀ ਸਾਡੀ ਗਰੰਟੀ ਨਹੀਂ, ਡਾਕਟਰ ਇਹ ਕਹਿੰਦਾ।
ਅਤੇ ਤੁਸੀਂ ਇਹ ਦੇਖੋ ਵੀ ਉਹ ਇੱਕ ਤਾਂ ਹੈ ਕਿੱਡਾ ਬੜਾ ਜਿਹੜਾ ਰਿਸਕ ਹੈ ਬਾਡੀ ਲਈ, ਅਤੇ ਦੂਜਾ ਬੰਦੇ ਦੀ ਸਾਰੀ ਸਾਰੀ ਜ਼ਿੰਦਗੀ ਦੀ ਕਮਾਈ ਜਾਂਦੀ ਹੈ। ਗੱਲ ਇਹ ਆ ਵੀ ਸਾਡੀ ਨਾ ਅਸੀਂ ਜਿਹੜੀ ਸਮਝ ਹੈ ਉਹ ਬਹੁਤ ਬਾਹਰ ਹੋ ਗਈ। ਜਦੋਂ ਅਸੀਂ ਨੈਚੁਰਲ ਚੀਜ਼ਾਂ ਦੀਆਂ ਗੱਲਾਂ ਕਰਦੇ ਹਾਂ ਤਾਂ ਲੋਕਾਂ ਦੇ ਉੱਥੇ ਵੀ ਸਵਾਲ ਹੋ ਜਾਂਦੇ ਨੇ ਵੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ, ਇਹਦਾ ਕੁਛ ਨਹੀਂ, ਕਿਉਂਕਿ ਅਸੀਂ ਜਿਹੜਾ ਆਪਣਾ ਪਿਛੋਕੜ ਹੈ ਉਹ ਭੁੱਲ ਚੁੱਕੇ ਹਾਂ। ਜਿਹੜੇ ਅਸੀਂ ਆਪਣੇ ਦਾਦੇ ਪੜਦਾਦਿਆਂ ਨੂੰ ਉਹ ਅਸੀਂ ਭੁੱਲ ਚੁੱਕੇ ਹਾਂ। ਇਸ ਕਰਕੇ ਜਿਹੜੇ ਸਾਡੇ ਸਰੀਰ ਹੈ ਉਹ ਬਿਮਾਰੀਆਂ ਦੇ ਵੱਲ ਵੱਧ ਜਿਹੜੇ ਹੈਗੇ ਆ ਧੱਕੇ ਜਾ ਰਹੇ ਆ ਜਾਂ ਜਾ ਰਹੇ ਆ ਜਾਂ ਅਸੀਂ ਆਪ ਉਹਨਾਂ ਨੂੰ ਧਕੇਲ ਰਹੇ ਹਾਂ। ਇਹ ਮੇਨ ਬਹੁਤ ਵੱਡੀ ਸਮੱਸਿਆ। ਹੁਣ ਆਪਾਂ ਅੱਜ ਦੱਸਣ ਜਾ ਰਹੇ ਹਾਂ, ਸਿਰਫ ਪੰਜ ਰੁਪਏ ਦਾ ਨੁਕਤਾ, ਤੁਸੀਂ ਇਹ ਕਹਿ ਲਓ ਵੀ ਜਿਹੜਾ ਤੁਹਾਡੇ ਲੀਵਰ ਨੂੰ, ਤੁਹਾਡੇ ਫੈਟੀ ਲੀਵਰ ਨੂੰ, ਤੁਹਾਡੇ ਤੇਜ਼ਾਬ ਨੂੰ, ਤੁਹਾਡੇ ਲੀਵਰ ਦੀ ਖੁਸ਼ਕੀ ਨੂੰ, ਤੁਹਾਡੇ ਲੀਵਰ ਦੀ ਗਰਮੀ ਨੂੰ ਧੋ ਕੇ ਰੱਖ ਦੂਗਾ। ਤੁਸੀਂ ਇੱਕ ਹਫ਼ਤੇ ਦੇ ਵਿੱਚ ਇਹ ਢਿੱਡ ਪਰ ਹੱਥ ਫੇਰ ਕੇ ਇਹ ਕਹੋਗੇ ਵੀ ਇਹ ਇਹ ਪਿਛਲੇ ਸਾਲ ਵਾਲਾ ਹੀ ਢਿੱਡ ਸੀ ਜਾਂ ਪਿਛਲੇ ਮਹੀਨੇ ਵਾਲਾ ਹੀ ਢਿੱਡ ਸੀ ਜਾਂ ਪਿਛਲੇ ਹਫ਼ਤੇ ਵਾਲਾ ਹੀ ਢਿੱਡ ਸੀ।
ਅੱਛਾ
ਇੱਕ ਹਫ਼ਤੇ ਦੇ ਵਿੱਚ ਇੰਨਾ ਕੁ ਜ਼ਿਆਦਾ ਹਲਕਾ ਕਰ ਦੂਗਾ। ਪਰ ਬੰਦੇ ਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ ਸਵੇਰੇ ਉੱਠ ਕੇ, ਪਰ ਆਪਾਂ ਆਪਣੇ ਸਰੀਰ ਲਈ ਕਰਨੀ ਹੈ, ਕਿਸੇ ਵਾਸਤੇ ਨਹੀਂ।
ਜੀ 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 ਜੀ
ਆਓ ਦੱਸ ਤੁਹਾਨੂੰ ਦੱਸਦੇ ਹਾਂ ਜੀ। ਤੁਸੀਂ ਆਪਣੇ ਘਰ ਹਰ ਹਰ ਬੰਦੇ ਦੇ ਘਰ ਨਾਰਮਲ ਜੂਸਰ ਗ੍ਰਾਈਂਡਰ ਹੈਗਾ, ਇਹਦੇ ਲਗਭਗ ਤੁਸੀਂ ਪੁਦੀਨੇ ਦੇ ਵੀਹ ਕੁ ਪੱਤੇ ਤੁਸੀਂ ਡੰਡੀਆਂ ਸਮੇਤ ਪਾ
ਜੀ, ਡੰਡੀਆਂ ਸਮੇਤ ਜੀ। ਪਰ ਅਸੀਂ ਤਾਂ ਅਸੀਂ ਤਾਂ ਜੀ ਜਿਹੜਾ ਪੁਦੀਨਾ ਹੈਗਾ ਉਹ ਇਕੱਲੇ ਪੱਤੇ ਹੀ ਤੋੜਦੇ ਜਦੋਂ ਚਟਨੀ ਵੀ ਬਣਾਉਣੀ ਆ।
ਨਾ। ਅਸਲੀ ਜੜ ਜਿਹੜੀ ਅਸਲੀ ਅਸਰ ਤਾਂ ਜਿਹੜੇ ਡੰਡੀਆਂ ਦੇ ਵਿੱਚ ਹੈ, ਕਿਉਂਕਿ ਥੱਲੇ ਥੱਲੇ ਦੇਖੋ ਅਸਲੀ ਜਿਹੜਾ ਫੁੱਲ ਹੈ ਉਹ ਉੱਪਰ ਜਾ ਕੇ ਬੇਸ਼ੱਕ ਖਿੜਦਾ, ਪਰ ਉਹਨੂੰ ਜਿਹੜੀ ਖੁਰਾਕ ਜਾਂਦੀ ਹੈ ਉਹ ਤੋਂ ਉਹਦਾ ਡੰਡੀ ਦੇ ਥਰੂ ਹੀ ਜਾਂਦੀ ਹੈ। ਤੁਸੀਂ ਇਹ ਦੇਖੋ ਵੀ ਪੱਤੇ ਦੇ ਵਿੱਚ ਜਿਹੜੀ ਡੰਡੀ ਦੇ ਵਿੱਚ ਕਿੰਨੀ ਤਾਕਤ ਹੋਊਗੀ ਫਿਰ, ਹੈ ਨਾ? ਠੀਕ ਹੈ ਜੀ।
ਜੀ ਜੀ
ਇਹ ਤੁਸੀਂ ਪੰਦਰਾਂ ਵੀਹ ਕੁ ਪੱਤੇ ਇਹਦੇ ਤੋੜ ਕੇ ਪਾਉਣੇ ਆ, ਇੰਨੇ ਹੀ ਤੁਸੀਂ ਪੰਦਰਾਂ ਵੀਹ ਕੁ ਲੈਣੇ ਆ ਆਪਣੇ ਧਨੀਏ ਦੇ, ਹਰਾ ਧਨੀਆ ਹੁਣ ਅੱਜ ਕੱਲ੍ਹ ਤਾਂ ਲਗਭਗ ਸਾਰਾ ਸਾਲੇ ਮਿਲੀ ਜਾਂਦਾ। ਸਣੇ ਡੰਡੀਆਂ ਤੋੜਨਾ ਤੁਸੀਂ ਇਹ, ਬਿਲਕੁਲ ਬਿਲਕੁਲ ਡੰਡੀਆਂ ਨਾਲ ਤੋੜਨੀਆਂ।
ਡਾਕਟਰ ਸਾਹਿਬ, ਇਹਦੇ ਵੀ ਡੰਡੀਆਂ ਤੁਸੀਂ ਨਾਲ ਹੀ ਤੋੜ ਲਈਆਂ ਜੀ। ਹੁਣ ਤੱਕ ਦੇ ਅਸੀਂ ਤੇ ਜੀ ਜਿਹੜਾ ਧਨੀਆ ਵੈਸੇ ਚਟਨੀ ਵੀ ਬਣਾਉਣੇ ਆ, ਅਸੀਂ ਪੱਤੇ ਅੱਡ ਕਰਕੇ ਰੱਖਦੇ ਹਾਂ ਜੀ।
ਉਹੀ ਤਾਂ ਗੱਲ ਆ ਜੀ, ਅੱਜ ਦੇ ਸਮੇਂ ਦੇ ਵਿੱਚ ਆਪਾਂ ਚੰਗੀ ਚੀਜ਼ ਨੂੰ ਬਾਹਰ ਸੁੱਟਦੇ ਹਾਂ ਔਰ ਮੰਦੀ ਚੀਜ਼ ਨੂੰ ਅਸੀਂ ਖਾਂਦੇ ਹਾਂ। ਇਹ ਸਮੇਂ ਅੱਜ ਦੇ ਸਮੇਂ ਦੀ ਅਸਲੀਅਤ ਹੈ। ਹੁਣ ਤੁਸੀਂ ਇਹ ਦੇਖ ਲਓ ਜੀ, ਗਲੋ ਵੇਲ ਹੈ ਜੀ ਇਹ, ਠੀਕ ਹੈ ਜੀ, ਇਹਨੂੰ ਕੌੜੀ ਵੇਲ ਕਹਿ ਲਓ, ਹੁੰਦੀ ਥੋੜ੍ਹੀ ਜਿਹੀ ਖਾਣ ਨੂੰ ਕੌੜੀ ਹੈ।
ਇਹ ਲੱਕੜ ਕਾਹਦੀ ਹੈ ਜੀ? ਅੱਛਾ,
ਇਹਦੇ ਲਗਭਗ ਤੁਸੀਂ ਤਿੰਨ ਤਿੰਨ ਇੰਚ ਦੇ ਤਿੰਨ ਚਾਰ ਕੁ ਟੁਕੜੇ ਤੁਸੀਂ ਇਹਦੇ ਪਾਉਣੇ ਆ।
ਠੀਕ ਹੈ ਜੀ,
ਚਾਰ ਕੁ ਟੁਕੜੇ ਪਾ ਕੇ ਜੀ ਇਹ ਤੁਸੀਂ ਮਿਕਸੀ 'ਚ ਪਾਣੀ ਪਾ ਕੇ ਇਹਦਾ ਇਹਨੂੰ ਗ੍ਰਾਈਂਡ ਕਰ ਦੇਣਾ।
ਠੀਕ ਹੈ।
ਗ੍ਰਾਈਂਡ ਕਰਕੇ ਇਹਦਾ ਇੱਕ ਤਰ੍ਹਾਂ ਦਾ ਜੂਸ ਬਣ ਗਿਆ।
ਅੱਛਾ
ਇਹ ਦੇਖੋ, ਇਹ ਜੂਸ ਹੋ ਗਿਆ ਜੀ ਸਾਡੇ ਲੀਵਰ ਵਾਸਤੇ ਤਿਆਰ।
ਅੱਛਾ ਜੀ,
ਅਸੀਂ ਅੱਧ ਰਿੜਕਾ ਜਿਹਾ ਕਰ ਲੈਣਾ ਇਹਨੂੰ ਤਾਂ ਕਿ ਸਾਡੇ ਜਿਹੜਾ ਸਰੀਰ ਨੂੰ ਆ ਉਹ ਫਾਈਬਰ ਵੀ ਪੂਰਾ ਮਿਲੇ।
ਮਤਲਬ ਪੁੰਨਾ ਨਹੀਂ ਹੈ ਅਸੀਂ, ਮੈਂ ਤਾਂ ਸੋਚ ਰਿਹਾ ਵੀ ਤੁਸੀਂ ਕਹੋਗੇ ਜੀ ਪੁੰਨੀ ਮਾਰ ਲਓ ਜੀ।
ਨਾ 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 ਜੀ, ਪੁਣਨਾ ਨਹੀਂ, ਪੁਣਨਾ ਨਹੀਂ, ਨਹੀਂ ਨਹੀਂ, ਪੁਣ ਕੇ ਤਾਂ ਫਿਰ ਵਿੱਚ ਕੁਛ ਰਿਹਾ ਹੀ ਨਹੀਂ, ਕਿਉਂਕਿ ਅਸਲ ਤਾਂ ਜਿਹੜੀ ਅਸਰ ਫਾਈਬਰ ਹੈ ਉਹ ਤਾਂ ਅਸੀਂ ਅੰਦਰ ਲੈ ਕੇ ਜਾਣੀ ਹੈ।
ਠੀਕ
ਇਹ ਦੇਖੋ, ਇਹ ਬਣ ਗਿਆ ਸਾਡਾ ਜੂਸ। ਹੁਣ ਆਪਾਂ ਨੇ ਕਰਨਾ ਕੀ ਹੈ, ਬਾਜ਼ਾਰ ਦੇ ਵਿੱਚੋਂ ਵਧੀਆ ਕੰਪਨੀ ਦਾ ਤੁਸੀਂ ਸੇਬ ਦਾ ਸਿਰਕਾ, ਜਿਹਨੂੰ ਐਪਲ ਵਿਨੇਗਰ ਕਹਿ ਦਿੰਦੇ ਆ, ਐਪਲ ਸਿਡਰ ਕਹਿ ਲਓ ਜੀ ਉਹਨੂੰ, ਤੁਸੀਂ ਇੱਕ ਚਮਚ ਤੁਸੀਂ ਇਹਦੇ ਵਿੱਚ ਇਹ ਐਡ ਕਰ ਦੇਣਾ, ਠੀਕ ਹੈ ਜੀ।
ਠੀਕ ਹੈ ਜੀ।
ਇਹ ਤੁਸੀਂ ਫਿਰ ਕਹਿ ਲਓ ਵੀ ਖਾਲੀ ਪੇਟ ਪੀਣਾ ਅਤੇ ਦੋ ਘੰਟੇ ਕੁਛ ਨਹੀਂ ਖਾਣਾ ਪੀਣਾ, ਫਿਰ ਦੋ ਘੰਟੇ ਪਾਣੀ ਉਹ ਪੀ ਜਾਣਾ।
ਹੂੰ, ਅੱਛਾ,
ਔਰ ਤੁਸੀਂ ਇਹ ਦੇਖ ਲਓ ਵੀ ਲਗਭਗ ਤੁਸੀਂ ਦੂਜਾ ਘੁੱਟ ਭਰਦੀ ਸਾਰ ਤੁਹਾਨੂੰ ਹੜਕਾਰ ਆ ਜਾਊਗਾ। ਐਡੀ ਕਮਾਲ ਦੀ ਚੀਜ਼ ਆ। ਇਹਨੂੰ ਪੀਣਾ ਤੁਸੀਂ ਖਾਲੀ ਪੇਟ, ਅਤੇ ਤੁਸੀਂ ਇਹ ਦੇਖੋ ਵੀ ਜਿਹੜੇ ਬੰਦੇ ਨੂੰ ਭੁੱਖ ਨਹੀਂ ਲੱਗਦੀ, ਐਸੜ ਬਣਦਾ, ਤੇਜ਼ਾਬ ਬਣਦਾ, ਭਰਿਆ ਪੇਟ ਰਹਿੰਦਾ, ਬੰਦਾ ਕਹਿੰਦਾ ਵੀ ਨਿੱਗਰ ਹੋ ਗਿਆ, ਬਹੁਤ ਜ਼ਿਆਦਾ ਭੁੱਖ ਨਹੀਂ ਲੱਗਦੀ। ਵੀ ਕਈ ਬੰਦੇ ਤਾਂ ਮੈਨੂੰ ਇਹ ਕਹਿ ਦਿੰਦੇ ਆ ਕਿ ਵੀ ਪੇਟ ਤੋਂ ਇੰਨੇ ਪਰੇਸ਼ਾਨ ਆ ਵੀ ਅਸੀਂ ਮਰਨ ਨੂੰ ਜੀਅ ਕਰਦਾ ਸਾਡਾ, ਵੀ ਅਸੀਂ ਤਾਂ ਮਹਿੰਗੇ ਤੋਂ ਮਹਿੰਗੇ ਕੈਪਸੂਲ ਖਾ ਕੇ ਜਿਹੜੇ ਅੱਕੇ ਪਏ ਆ। ਪਹਿਲੇ ਦਿਨ ਪੀ ਕੇ ਦੇਖਿਓ, ਪਹਿਲੇ ਦਿਨੇ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਠੰਡ ਪਾ ਦੂਗਾ, ਐਡਾ ਕਮਾਲ ਦਾ ਜਿਹੜਾ ਕਾੜਾ ਜੀ।
ਤੇ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਪੁਦੀਨੇ ਤੇ ਧਨੀਏ ਤੋਂ ਸਾਡੇ ਜਿਹੜੇ ਨੌਜਵਾਨ ਵੀਰ ਹੈਗੇ ਨੇ, ਜਿਹੜੇ ਵਿਆਹੇ ਵਰੇ ਮੁੰਡੇ ਜਾਂ ਕੁੜੀਆਂ ਹੈਗੀਆਂ ਨੇ, ਉਹ ਕਹਿੰਦੇ ਜੀ ਸਾਡਾ ਕੰਮ ਨਾ ਕਿਤੇ ਖਰਾਬ ਕਰ ਜਾਵੇ ਬਹੁਤਾ ਧਨੀਆ ਜਾਂ ਬਹੁਤਾ ਪੁਦੀਨਾ।
ਨਹੀਂ, ਦੇਖੋ ਜੀ, ਪੁਰਾਣੇ ਸਮੇਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਸੀਗੇ, ਉਹ ਪੁਦੀਨੇ ਧਨੀਏ ਦੀ ਚਟਣੀ ਤੋਂ ਬਿਨਾਂ ਕੁਛ ਰੋਟੀ ਉਹ ਨਹੀਂ ਸੀ ਖਾਂਦੇ। ਉਦੋਂ ਤਾਂ ਉਹਨਾਂ ਦਾ ਕੰਮ ਖਰਾਬ ਨਹੀਂ ਸੀ ਹੁੰਦਾ। ਇਹ ਖਰਾਬ ਵਿਹਲੇ ਬਹਿ ਬਹਿ ਕੇ ਹੋਇਆ ਇਹਨਾਂ ਦਾ ਕੰਮ। ਜਿਹੜੇ ਕੰਮ ਖਰਾਬ ਵੀ ਹੋਏ ਨਾ, ਇਹ ਨੌਜਵਾਨਾਂ ਦੇ ਵਿਹਲੇ ਬਹਿ ਬਹਿ ਕੇ, ਜਿਨ੍ਹਾਂ ਨੇ ਸਾਰਾ ਦਿਨ ਕੁਰਸੀ ਤੋਂ ਨਹੀਂ ਉੱਠਣਾ, ਸ਼ਾਮ ਨੂੰ ਏਸੀ ਲਾ ਕੇ ਬੈੱਡ 'ਤੇ ਬਹਿ ਜਾਣਾ, ਉਹਨਾਂ ਦੇ ਫਿਰ ਕੰਮ ਆ ਜਿਹੜੇ ਅੰਗ ਆ ਉਹ ਫੇਲੇ ਹੋਣੇ ਨੇ ਜੀ।
ਜੀ ਜੀ।
ਜੀ
ਅੱਛਾ ਡਾਕਟਰ ਸਾਹਿਬ, ਫਿਰ ਇਹ ਜਿਹੜਾ ਨੁਸਖਾ ਤੁਸੀਂ ਬਣਾਇਆ, ਤੁਸੀਂ ਦੱਸਿਆ ਕਿ ਕਬਜ਼ ਦੇ ਉੱਤੇ ਕੰਮ ਕਰੇਗਾ?
ਬਿਲਕੁਲ, ਜਦੋਂ ਦੇਖੋ ਫਾਈਬਰ ਮਿਲ ਗਿਆ ਬਾਡੀ ਨੂੰ ਤੁਹਾਡੀ ਨੂੰ, ਤਾਂ ਕਬਜ਼ ਤੁਹਾਡੀ ਜਿਹੜੀ ਜੰਮੀ ਹੋਈ ਆ, ਜਨਮਾਂ ਜਨਮਾਂ ਦਾ ਮਲ, ਮੈਂ ਤਾਂ ਇਹ ਕਹੂੰਗਾ ਵੀ ਜੰਮਿਆ ਹੋਇਆ ਜਿਹੜਾ ਅੰਦਰ, ਉਹ ਬਿਲਕੁਲ ਖੁੱਲ੍ਹ ਜਾਏਗਾ। ਤੁਸੀਂ ਫਾਈਬਰ ਤਾਂ ਲੈ ਨਹੀਂ ਰਹੇ, ਖਾ ਆਪਾਂ ਸਾਰਾ ਦਿਨ ਮੈਦਾ ਰਹੇ ਨੇ ਜੀ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਨੁਸਖਾ ਔਰ ਜਿਹੜਾ ਇਹ ਫਾਰਮੂਲਾ ਦੇਣ ਵਾਸਤੇ।
ਜੀ
ਮੈਨੂੰ ਲੱਗਦਾ ਕਿ ਅਗਰ ਅਸੀਂ ਇੱਕ ਘਰ ਵੀ ਬਚਾ ਲਿਆ, ਇੱਕ ਲੀਵਰ ਵੀ ਬਚਾ ਲਿਆ, ਤਾਂ ਸਾਡੀ ਵੀਡੀਓ ਬਣਾਉਣ ਦਾ ਮਕਸਦ ਹੈ ਜਿਹੜਾ ਉਹ ਮੈਨੂੰ ਲੱਗਦਾ ਕਿ ਸਫਲ ਹੋ ਸਕਦਾ ਹੈ।
ਜੀ, ਧੰਨਵਾਦ ਜੀ ਬਹੁਤ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਪੁਦੀਨੇ ਔਰ ਧਨੀਏ ਸਮੇਤ ਅਸੀਂ ਜਿਹੜਾ ਸੇਬ ਦੇ ਸਿਰਕੇ ਦਾ ਇੱਕ ਚਮਚਾ ਜੇਕਰ ਅਸੀਂ ਪਾ ਕੇ ਸਵੇਰੇ ਸਵੇਰੇ ਉਹਦਾ ਰਸ ਮਿਸਾ ਜਾਂ ਰਸ ਅਸੀਂ ਪੀਂਦੇ ਹਾਂ, ਤਾਂ ਸਾਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀ ਜਿਹੜੀ ਲੀਵਰ ਨਾਲ ਨੇ ਉਹ ਨਹੀਂ ਆ ਸਕਦੀਆਂ। ਫਿਰ ਵੀ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ, ਤਾਂ ਅਸੀਂ ਨੰਬਰ ਹੈਗਾ ਜਿਹੜਾ ਜਿਹੜਾ vaid ਜਗਰੂਪ ਸਿੰਘ ਭੰਗੂ ਜੀ ਦਾ ਦਿੱਤਾ ਵਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। vaid ਜਗਰੂਪ ਸਿੰਘ ਭੰਗੂ ਜੀ ਜਿਹੜਾ ਵੀਰਵਾਰ ਔਰ ਇਤਵਾਰ ਨੂੰ ਛੱਡ ਕੇ ਜਿਹੜਾ ਉੱਚਾ ਪਿੰਡ ਸੰਘੌਲ ਮਿਲਦੇ ਨੇ ਦਸ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ, ਤੇ ਵੀਰਵਾਰ ਨੂੰ ਛੁੱਟੀ ਹੁੰਦੀ ਹੈ ਇਹਨਾਂ ਦੇ ਹਸਪਤਾਲ ਦੇ ਵਿੱਚ, ਔਰ ਲੁਧਿਆਣਾ ਇਤਵਾਰ ਨੂੰ ਇਹ ਮਿਲਦੇ ਨੇ ਦਸ ਤੋਂ ਪੰਜ ਵਜੇ ਤੱਕ। ਸੋ ਕਿਤੇ ਵੀ ਤੁਸੀਂ ਕੰਸਲਟ ਕਰ ਸਕਦੇ ਹੋ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਹ ਨੁਸਖਾ ਕਿਵੇਂ ਲੱਗਿਆ, ਅਜ਼ਮਾ ਕੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ।